ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੋਬਾਈਲ ਮੈਡੀਕਲ ਯੂਨਿਟ MMU ਦੀ ਸ਼ੁਰੂਆਤ ਕਰਦੇ ਹੋਏ 10 ਮੋਬਾਈਲ ਵੈਨਾਂ ਪੂਰੇ ਪੰਜਾਬ ਵਿੱਚ ਦਿੱਤੀਆਂ ਗਈਆਂ ਹਨ, ਜਿਨ੍ਹਾਂ ਵਿੱਚੋਂ 5 ਵੈਨਾਂ ਧੂਰੀ ਹਲਕੇ ਵਿੱਚ ਦਿੱਤੀਆਂ ਗਈਆਂ ਹਨ। ਇਹਨਾਂ 5 ਵੈਨਾਂ ਵਿੱਚੋਂ ਇੱਕ ਵੈਨ ਖਨੌਰੀ ਬਾਰਡਰ ਤੇ ਤੈਨਾਤ ਹੋਵੇਗੀ, ਜਦੋਂ ਕਿ 4 ਵੈਨਾਂ ਧੂਰੀ ਹਲਕੇ ਦੇ ਪਿੰਡਾਂ ਵਿੱਚ ਆਪਣੀਆਂ ਸੇਵਾਵਾਂ ਦੇਣਗੀਆਂ। ਇਹਨਾਂ ਵੈਨਾਂ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਿਵਲ ਸਰਜਨ ਨੇ ਦੱਸਿਆ ਕਿ ਇਹ ਚਾਰ ਵੈਨਾਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਉਹਨਾਂ ਲੋਕਾਂ ਦਾ ਇਲਾਜ ਕਰਨਗੀਆਂ ਜੋ ਕਿ ਸਰਕਾਰੀ ਹਸਪਤਾਲ ਨਹੀਂ ਪਹੁੰਚ ਪਾਉਂਦੇ ਅਤੇ ਨਾ ਹੀ ਉਹਨਾਂ ਕੋਲ ਸਰਕਾਰੀ ਹਸਪਤਾਲ ਆ ਕੇ ਇਲਾਜ ਕਰਾਉਣ ਦਾ ਸਮਾਂ ਹੁੰਦਾ ਹੈ। ਇਹਨਾਂ ਵੈਨਾਂ ਵਿੱਚ ਹਰ ਤਰ੍ਹਾਂ ਦੇ ਟੈਸਟ ਦੀ ਸਹੂਲਤ ਹੋਵੇਗੀ ਅਤੇ ਨਾਲ ਹੀ 100 ਤਰ੍ਹਾਂ ਦੀਆਂ ਦਵਾਈਆਂ ਰੋਗੀਆਂ ਨੂੰ ਮੁਫਤ ਵਿੱਚ ਦਿੱਤੀਆਂ ਜਾਣਗੀਆਂ। ਉਹਨਾਂ ਕਿਹਾ ਕਿ ਇਹਨਾਂ ਵੈਨਾਂ ਨੂੰ ਵੱਖ-ਵੱਖ ਪਿੰਡਾਂ ਵਿੱਚ ਭੇਜਿਆ ਜਾਵੇਗਾ ਅਤੇ ਪਿੰਡਾਂ ਵਿੱਚ ਜਾਣ ਤੋਂ ਪਹਿਲਾਂ ਜਨਤਕ ਥਾਵਾਂ ਤੇ ਇਸ ਦੀ ਸੂਚਨਾ ਦਿੱਤੀ ਜਾਵੇਗੀ ਕਿ ਵੈਨ ਇਸ ਟਾਈਮ ਤੇ ਤੇ ਇਸ ਮਿੱਥੇ ਸਮੇਂ ਤੇ ਪਿੰਡ ਵਿੱਚ ਆ ਰਹੀ ਹੈ, ਤਾਂ ਜੋ ਕਿ ਲੋੜਵੰਦ ਲੋਕ ਆਪਣਾ ਇਲਾਜ ਕਰਵਾ ਸਕਣ।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜੇ ਹੈਗੇ 10 ਜਿਹੜੀਆਂ ਹੈਗੀਆਂ ਇਹ MMU van, mobile medical unit ਜਿਹੜੀਆਂ ਹੈਗੀਆਂ, ਉਹ ਦਿੱਤੀਆਂ ਗਈਆਂ ਨੇਗੀਆਂ। ਜਿਹੜੀਆਂ ਪੰਜ ਨੇ ਉਹ ਜ਼ਿਲ੍ਹਾ ਪਟਿਆਲੇ ਗਈਆਂ ਨੇਗੀਆਂ ਤੇ ਪੰਜ ਸੰਗਰੂਰ ਜ਼ਿਲ੍ਹੇ ਵਾਸਤੇ ਆਈਆਂ ਨੇਗੀਆਂ। ਇਹਨਾਂ ਦੇ ਵਿੱਚੋਂ ਜਿਹੜੀ ਇੱਕ ਵੈਨ ਹੈਗੀ, ਉਹ ਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਵਾਸਤੇ ਭੇਜੀ ਜਾਵੇਗੀ। ਜਿਹੜੇ ਚਾਰ ਬਾਕੀ ਯੂਨਿਟ ਨੇਗੀਆਂ, ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਹਲਕੇ ਦੇ ਵਿੱਚ ਪਿੰਡਾਂ ਦੇ ਵਿੱਚ ਜਾਣਗੀਆਂ ਅਤੇ ਉੱਥੋਂ ਦੇ ਜੋ ਵੀ ਲੋਕ ਨੇ, ਗਰੀਬ ਲੋਕ ਨੇਗੇ, ਜਿਸ ਤਰ੍ਹਾਂ ਕਿ ਕੋਈ ਹੋ ਗਿਆ ਕੰਸਟਰਕਸ਼ਨ ਸਾਈਟ ਹੋ ਗਈਆਂ, ਜਿੱਥੇ ਕੋਈ ਸੜਕ ਬਣਦੀ ਹੈ ਜਾਂ ਜਿੱਥੇ ਕੋਈ ਸ਼ੈਲਰ ਨੇਗੇ ਜਾਂ ਜਿੱਥੇ ਵੀ ਕੋਈ ਪੋਲਟਰੀ ਫਾਰਮਰ ਹੈ ਜਾਂ ਸ਼ੈਲਰ ਨੇ, ਉੱਥੇ ਜਿਹੜੇ ਗਰੀਬ ਲੋਕ ਨੇਗੇ, ਜਿਹੜੇ ਆ ਕੇ ਆਪਣੇ ਹਸਪਤਾਲਾਂ ਦੇ ਵਿੱਚ ਇਲਾਜ ਨਹੀਂ ਕਰਵਾ ਸਕੇ, ਉਹਨਾਂ ਕੋਲ ਇਹ ਸਾਡੇ ਲੋਕ ਜਾਣਗੇ ਤੇ ਉਹਨਾਂ ਦਾ ਜਿਹੜਾ ਇਲਾਜ ਹੈ ਇਹ ਫਰੀ ਉਹਨਾਂ ਦਾ ਕੀਤਾ ਜਾਏਗਾ। ਇਸ ਮੋਬਾਈਲ ਵੈਨ ਦੇ ਵਿੱਚ ਜਿਹੜੇ 100 ਤਰ੍ਹਾਂ ਦੀਆਂ ਦਵਾਈਆਂ ਫਰੀ, ਉਹ ਫਰੀ ਦਵਾਈ ਮਿਲਣਗੀਆਂ ਅਤੇ 40 ਤਰ੍ਹਾਂ ਦੇ ਟੈਸਟ ਨੇਗੇ, ਉਹ ਫਰੀ ਕੀਤੇ ਜਾਣਗੇ। ਹਾਂ ਸਰ, ਜਿਹੜੀ ਇਹ ਸਾਡੀ ਵੈਨ ਨੇਗੀਆਂ, ਇਹ ਇੱਕ ਪਿੰਡ ਨੂੰ ਮਹੀਨੇ ਦੇ ਵਿੱਚ ਦੋ ਵਾਰੀ ਕਵਰ ਕਰਨਗੀਆਂ ਇਹ।
ਸਾਰੀ ਤਰ੍ਹਾਂ ਦੀ ਬਿਮਾਰੀਆਂ ਦੇਖਣੀਆਂ ਜੀ?
ਬਿਲਕੁਲ, ਸਾਰੇ ਤਰ੍ਹਾਂ ਜਿੰਨੇ ਵੀ ਆਪਾਂ ਆਮ ਆਦਮੀ ਕਲੀਨਿਕ ਦੇ ਵਿੱਚ ਜਿਸ ਤਰ੍ਹਾਂ ਕੰਮ ਹੁੰਦਾ ਹੈਗਾ, ਜਿਸ ਤਰ੍ਹਾਂ ਪੰਜਾਬ ਦੇ ਵਿੱਚ 829 ਮੁਹੱਲਾ ਕਲੀਨਿਕ ਬਣ ਚੁੱਕੇ ਨੇਗੇ, ਜਿਹੜੇ ਲੋਕ ਨੇ ਉੱਥੋਂ ਸਵਾ ਕਰੋੜ ਜਿਹੜਾ ਲੋਕ ਇਲਾਜ ਕਰਵਾ ਚੁੱਕੇ ਨੇਗੇ। ਉਸੇ ਤਰ੍ਹਾਂ ਜਿਹੜੇ ਗਰੀਬ ਲੋਕ ਨੇ ਮੁਹੱਲਾ ਕਲੀਨਿਕ ਦੇ ਵਿੱਚ ਨਹੀਂ ਆ ਸਕਦੇ ਹੈਗੇ, ਉਹਨਾਂ ਵਾਸਤੇ ਜਿਹੜੇ ਵੈਨਾਂ ਨੇ ਇਹ ਬਹੁਤ ਹੀ ਲਾਹੇਵੰਦ ਸਾਬਤ ਹੋਣਗੀਆਂ।
ਹੋਰ ਕੀ ਕਹਿਣਾ ਚਾਹੁੰਦੇ?
ਲੋਕਾਂ ਨੂੰ ਇਹ ਕਹਿਣਾ ਚਾਹਾਂਗਾ ਵੀ ਇਹ ਜਿਹੜੇ ਹੈਗੇ ਨੇ, ਜਿਹੜੇ ਵੈਨ ਆਈਆਂ ਸਾਡੇ ਕੋਲੇ, ਇਹਨਾਂ ਦਾ ਵੱਧ ਤੋਂ ਵੱਧ ਲਾਹਾ ਲਓ ਤੇ ਜਿਹੜੀਆਂ ਦਵਾਈਆਂ ਨੇਗੇ, ਟੈਸਟ ਨੇਗੇ, ਇਹਦੇ ਵਿੱਚ ਸਾਰੇ ਫਰੀ ਹੋਣਗੇ ਤੇ ਉਹਨਾਂ ਦਾ ਵੱਧ ਤੋਂ ਵੱਧ ਜਿਹੜਾ ਹੈਗਾ ਲੋਕਾਂ ਨੂੰ ਲਾਭ ਲੈਣਾ ਚਾਹੀਦਾ ਹੈਗਾ। ਤੋ ਇਹਨਾਂ ਦਾ ਇੱਕ ਜਿਹੜਾ ਨੋਡਲ ਆਫੀਸਰ ਹੈਗਾ, ਉਹ ਸਾਡੇ ਐਸਐਮ ਸਾਹਿਬ ਦੇ ਨਾਲ ਤਾਲਮੇਲ ਰੱਖੇਗਾ, ਠੀਕ ਹੈ। ਤਾਲਮੇਲ ਕਰਦੇ ਹੋਏ ਉਹ ਜਿਹੜਾ ਜਾ ਕੇ ਸਭ ਤੋਂ ਪਹਿਲਾਂ ਪਿੰਡ ਦੇ ਸਰਪੰਚ ਨੂੰ ਸੂਚਿਤ ਕਰੇਗਾ। ਸਰਪੰਚ ਸਾਹਿਬ ਨੇਗੇ, ਉਹ ਜਾ ਕੇ ਅਨਾਉਂਸਮੈਂਟ ਕਰਾਉਣ ਜਾਂ ਜੋ ਵੀ ਸੋਸ਼ਲ ਮੀਡੀਆ ਰਾਹੀਂ ਕੋਈ ਸਾਧਨ ਹੈਗਾ, ਲੋਕਾਂ ਨੂੰ ਦੱਸਣਗੇ ਵੀ ਅੱਜ ਜਿਹੜੀ ਵੈਨ ਹੈ ਸਾਡੇ ਪਿੰਡ ਵਿੱਚ ਆ ਰਹੀ ਹੈ। ਇਹਨਾਂ ਲਾ ਕੇ ਇੱਕ ਜਿਹੜਾ ਹੈਗਾ ਸਾਂਝੀ ਜਿਹੜੀ ਕੋਈ ਕਾਮਨ ਜਗ੍ਹਾ ਹੋਵੇਗੀ, ਉੱਥੇ ਵੈਨ ਖੜੇਗੀ, ਉੱਥੇ ਆ ਕੇ ਲੋਕ ਆਪਣਾ ਇਲਾਜ ਕਰ ਸਕਣਗੇ।
ਤੇ ਇੱਥੇ ਇੱਕ ਗੱਲ ਮੈਂ ਹੋਰ ਦੱਸਣੀ ਚਾਹੂੰਗਾ, ਜਿਹੜਾ ਇਹਦਾ ਵੈਨ ਦਾ ਜ਼ਿਆਦਾ ਫਾਇਦਾ ਹੋਏਗਾ, ਉਹ ਫਾਇਦਾ ਇਹ ਹੋਏਗਾ ਵੀ ਜਿਸ ਤਰ੍ਹਾਂ ਕੋਈ ਬਿਮਾਰੀ ਫੈਲਦੀ ਹੈਗੀ, ਕਿਤੇ ਕੋਈ ਕਾਲਾ ਪੀਲੀਆ ਫੈਲ ਗਿਆ, ਠੀਕ ਹੈ ਜੀ, ਤੇ ਕੋਈ ਮੀਜ਼ਲ ਦੇ ਕੇਸ ਆ ਗਏ ਨੇਗੇ, ਠੀਕ ਹੈ, ਤੇ ਉੱਥੇ ਕੀ ਹੋਊਗਾ, ਇਹ ਸਾਡੇ ਨਾਲ ਟੱਚ ਕਰਨਗੇ ਤਾਂ ਉੱਥੇ ਜਾ ਕੇ ਵੀ ਸਾਡੀ ਇਹ ਲੋਕ ਮਦਦ ਕਰਨਗੇ।
ਇਹ ਸਰ, ਇਹ ਜਿਵੇਂ ਪਿੰਡਾਂ ਦੇ ਵਿੱਚ ਜਾਏਗੀ ਤਾਂ ਪੂਰਾ ਦਿਨ ਖੜੇਗੀ ਉੱਥੇ?
ਹਾਂ, ਇਹਨਾਂ ਦੇ ਜੋ ਪੰਜਾਬ ਸਰਕਾਰ ਦੇ ਟਾਈਮ ਨੇ ਉਹੀ ਟਾਈਮ ਹੋਣਗੇ, 8 ਘੰਟੇ ਡਿਊਟੀ ਇਹਨਾਂ ਦੀ ਜੀ।
ਅੱਜ 10 ਮੋਬਾਈਲ ਵੈਨਾਂ ਜਿਹੜੀਆਂ ਸੀਐਮ ਸਾਹਿਬ ਵੱਲੋਂ ਪੰਜਾਬ ਦੇ ਵਿੱਚ ਦਿੱਤੀਆਂ ਗਈਆਂ ਨੇ। ਜਿਵੇਂ ਮੁੱਖ ਮੰਤਰੀ ਸਾਹਿਬ ਚੋਣਾਂ ਤੋਂ ਪਹਿਲਾਂ ਬੋਲਦੇ ਹੁੰਦੇ ਸੀ ਕਿ ਧੂਰੀ ਇੱਕ ਲੈਬ ਹੋਊਗੀ ਜਿੱਥੇ ਟੈਸਟ ਕਰਕੇ ਸਾਰੇ ਕੰਮ ਹੋਇਆ ਕਰਨਗੇ। 10 ਦੇ ਵਿੱਚੋਂ ਪੰਜਾਬ 'ਚ 10 ਔਰ 5 ਧੂਰੀ ਲਈ ਆਈਆਂ ਨੇ ਜ਼ਿਲ੍ਹਾ ਸੰਗਰੂਰ ਵਾਸਤੇ। ਇੱਥੇ ਟੈਸਟ ਹੋ ਕੇ ਸਾਰੇ ਪੰਜਾਬ 'ਚ ਪਾਸ ਹੁੰਦੇ ਨੇ। ਜਿਵੇਂ ਸਿਵਲ ਸਰਜਨ ਸਾਹਿਬ ਨੇ ਪਹਿਲਾਂ ਸਾਰਾ ਡਿਟੇਲ 'ਚ ਦੱਸ ਦਿੱਤਾ, ਜਿੱਥੇ ਮੁਹੱਲਾ ਕਲੀਨਿਕ ਨਹੀਂ ਹੈਗੇ ਜਾਂ ਜਿੱਥੇ ਲੋਕਾਂ ਨੂੰ ਮੈਡੀਕਲ ਫੈਸਿਲਿਟੀ ਨਹੀਂ ਪਹੁੰਚ ਸਕੀ, ਉੱਥੇ ਵੈਨਾਂ ਜਾ ਕੇ ਕੰਮ ਕਰਨਗੀਆਂ, ਲੋੜਵੰਦ ਲੋਕਾਂ ਨੂੰ ਸਾਰੀਆਂ ਸਿਹਤ ਸਹੂਲਤਾਂ ਦੇਣਗੀਆਂ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਹਲਕਾ ਧੂਰੀ ਵੱਲੋਂ, ਸਮੁੱਚੀ ਆਮ ਆਦਮੀ ਪਾਰਟੀ ਵੱਲੋਂ ਸੀਐਮ ਸਾਹਿਬ ਦਾ, ਜਿਨ੍ਹਾਂ ਦਾ ਇਹ ਬਹੁਤ ਵੱਡਾ ਉਪਰਾਲਾ।